ਵਰਕਸ਼ੀਟ। ਆਲੂ ਮਾਲੂ ਕਾਲੂ। ਮਾਲੂ ਅੱਜ ਪਹਿਲੀ ਵਾਰ ਬਾਗ ਵਿੱਚੋਂ ਸਬਜ਼ੀ ਤੋੜਨ ਗਿਆ। ਮਾਲੂ ਨੇ ਤੋੜੇ ਲਾਲ ਟਮਾਟਰ, ਲੰਬੇ ਬਤਾਊਂ ਅਤੇ ਹਰੀ ਭਰੀ ਭਿੰਡੀ। ਦਾਦੀ ਨੇ ਕਿਹਾ, "ਸ਼ਾਬਾਸ਼ ਮਾਲੂ, ਜਾਓ ਥੋੜ੍ਹੇ ਆਲੂ ਵੀ ਲੈ ਆਓ।" ਮਾਲੂ ਨੇ ਸਾਰੇ ਦਰੱਖਤ, ਵੇਲਾਂ ਅਤੇ ਪੌਦੇ ਦੇਖੇ। ਆਲੂ ਕਿਤੇ ਦਿਖਾਈ ਹੀ ਨਹੀਂ ਦਿੱਤੇ। "ਦਾਦੀ, ਆਲੂ ਅਜੇ ਉੱਗੇ ਨਹੀਂ।" ਮਾਲੂ ਨੇ ਖਾਲੀ ਟੋਕਰੀ ਰੱਖ ਦਿੱਤੀ। "ਨਹੀਂ ਮਾਲੂ, ਬਹੁਤ ਆਲੂ ਉੱਗ ਰਹੇ ਹਨ, ਧਿਆਨ ਨਾਲ ਦੇਖੋ," ਦਾਦੀ ਨੇ ਸਮਝਾਇਆ। ਮਾਲੂ ਫਿਰ ਗਿਆ ਬਾਗ ਵਿੱਚ। ਪਿੱਛੇ-ਪਿੱਛੇ ਉਸ ਦਾ ਕੁੱਤਾ ਕਾਲੂ ਵੀ ਚਲਿਆ ਗਿਆ। ਮਾਲੂ ਆਲੂ ਲੱਭ ਰਿਹਾ ਸੀ ਕਿ ਉਸ ਨੂੰ ਸੁਣਾਈ ਦਿੱਤਾ, ਭੌਂ ਭੌਂ ਭੌਂ। "ਓਹੋ, ਰੁਕ ਰੁਕ ਕਾਲੂ!" ਮਾਲੂ ਦੌੜਿਆ। "ਕਾਲੂ, ਬਾਗ ਖ਼ਰਾਬ ਨਾ ਕਰ।" ਮਾਲੂ ਨੇ ਦੇਖਿਆ, ਕਾਲੂ ਨੇ ਟੋਇਆ ਪੁੱਟਿਆ ਹੋਇਆ ਸੀ। ਪੁੱਟੀ ਹੋਈ ਮਿੱਟੀ ਵਿੱਚ ਸਨ ਮੋਟੇ-ਮੋਟੇ ਆਲੂ। "ਵਾਹ ਕਾਲੂ, ਲੱਭ ਲਏ ਆਲੂ!" ਟੋਕਰੀ ਭਰ ਕੇ ਬੋਲਿਆ ਮਾਲੂ। ਆਓ ਅਭਿਆਸ ਕਰਦੇ ਹਾਂ। ਨੰਬਰ ਇੱਕ, ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਅਤੇ ਚਾਰ ਸ਼ਬਦ ਲਿਖੋ। ਐਨਕ, ਬੱਠਲ, ਖੇਤ, ਸਬਜ਼ੀ। ਨੰਬਰ ਦੋ, ਹੇਠਾਂ ਦਿੱਤੇ ਅੱਖਰਾਂ ਵਿੱਚੋਂ ਕਿਸੇ ਇੱਕ ਅੱਖਰ ਦੀ ਮੁਹਾਰਨੀ ਲਿਖੋ। ਅਸੀਂ ਇਸ ਵਿੱਚ ਕੱਕੇ ਅੱਖਰ ਦੀ ਮੁਹਾਰਨੀ ਲਿਖਾਂਗੇ। ਨੰਬਰ ਤਿੰਨ, ਮਾਲੂ ਬਾਗ ਵਿੱਚੋਂ ਕੀ ਤੋੜਨ ਗਿਆ? ਸਬਜ਼ੀ। ਨੰਬਰ ਚਾਰ, ਨਿਮਨਲਿਖਤ ਸ਼ਬਦਾਂ ਤੋਂ ਵਾਕ ਬਣਾਓ। ਬਾਗ, ਮੋਰ ਬਾਗ ਵਿੱਚ ਪੈਲ ਪਾ ਰਿਹਾ ਹੈ। ਮਿੱਟੀ, ਬੱਚੇ ਮਿੱਟੀ ਨਾਲ ਖੇਡ ਰਹੇ ਹਨ। ਨੰਬਰ ਪੰਜ, ਦਾਦੀ ਨੇ ਮਾਲੂ ਨੂੰ ਕਿਹਾ ਕਿ ਥੋੜ੍ਹੇ ਆਲੂ ਲੈ ਆਓ। ਨੰਬਰ ਛੇ, ਪੁੱਟੀ ਹੋਈ ਮਿੱਟੀ ਵਿੱਚ ਸਨ ਮੋਟੇ-ਮੋਟੇ ਡੈਸ਼ ਆਲੂ।
ਨੰਬਰ ਸੱਤ, ਸਬਜ਼ੀਆਂ ਨਾਲ ਸੰਬੰਧਿਤ ਕੋਈ ਵੀ ਤਸਵੀਰ ਬਣਾਓ ਅਤੇ ਆਪਣੀ ਮਨਪਸੰਦ ਸਬਜ਼ੀ ਬਾਰੇ ਕੁਝ ਵਾਕ ਲਿਖੋ। ਆਲੂ ਮੇਰੀ ਮਨਪਸੰਦ ਸਬਜ਼ੀ ਹੈ। ਇਹ ਤਕਰੀਬਨ ਹਰ ਸਬਜ਼ੀ ਵਿੱਚ ਪੈਂਦਾ ਹੈ। ਆਲੂ ਜ਼ਮੀਨ ਦੇ ਹੇਠਾਂ ਲੱਗਦੇ ਹਨ। ਮੈਨੂੰ ਆਲੂ ਦੇ ਪਰੌਂਠੇ ਅਤੇ ਆਲੂ ਦੀ ਚਾਟ ਪਸੰਦ ਹੈ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।